Aam Aadmi Party ਦੇ ਪਰਿਵਾਰ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਡਿਸਟ੍ਰਿਕਟ ਵਾਈਜ਼, ਤਹਿਸੀਲ ਵਾਈਜ਼, ਪਿੰਡ ਵਾਈਜ਼ ਬਹੁਤ ਸਾਰੀਆਂ ਜੁਆਇਨਿੰਗਸ ਹੋ ਰਹੀਆਂ ਨੇ। ਚੰਗੇ ਲੋਕ ਜਿਹੜੇ ਨੇ ਉਹ ਇਸ ਗੱਲ ਦਾ ਯਕੀਨ ਲੈ ਕੇ, ਭਰੋਸਾ ਲੈ ਕੇ ਕਿ ਆਓ ਆਪਾਂ ਵੀ punjab ਨੂੰ ਦੁਬਾਰਾ punjab ਬਣਾਉਣ ਦੀ ਲੜਾਈ ਦੇ ਵਿੱਚ ਹਿੱਸਾ ਪਾਈਏ, ਇਹ ਸੋਚ ਕੇ ਪਾਰਟੀ ਜੁਆਇਨ ਕਰ ਰਹੇ ਨੇ। ਹਰ ਰੋਜ਼ ਜੁਆਇਨਿੰਗ ਦੀਆਂ ਖਬਰਾਂ ਤੁਹਾਡੀਆਂ ਕਲਮਾਂ ਰਾਹੀਂ, ਤੁਹਾਡੇ ਕੈਮਰੇ ਰਾਹੀਂ ਦੇਖਣ ਨੂੰ ਮਿਲਦੀਆਂ ਨੇ। ਅੱਜ aam aadmi party 'ਚ ਇੱਕ ਐਸੀ ਸ਼ਖਸੀਅਤ ਸ਼ਾਮਿਲ ਹੋ ਰਹੀ ਹੈ ਜਿਹੜੇ ਕਿ ਮੁੱਖ ਮੰਤਰੀ ਸਾਬਕਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਹਲਕੇ ਤੋਂ ਨੇ, patiala ਤੋਂ, patiala ਸ਼ਹਿਰੀ। ਤੇ ਪਟਿਆਲੇ ਦੇ ਵਿੱਚ ਇਸ ਪਰਿਵਾਰ ਦਾ ਸਮਾਜਿਕ ਕੰਮਾਂ 'ਚ ਨਾਮ ਹੈ। ਮੇਰਾ ਮਤਲਬ ਹੈ ajitpal kohli ਜੀ, ਜਿਹੜੇ ਕਿ ਮੇਅਰ ਵੀ ਰਹੇ ਨੇ ਪਟਿਆਲੇ ਦੇ, ਤੇ ਇਹਨਾਂ ਦੇ ਪਿਤਾ ਜੀ ਸਰਬਜੀਤ ਕੋਹਲੀ ਜੀ, ਉਹ ਵੀ ਸਮਾਜ ਦੀ ਸੇਵਾ ਦੇ ਵਿੱਚ ਬੜਾ ਯੋਗਦਾਨ ਉਹਨਾਂ ਦਾ। ਸੋ ਉਹ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਸਾਨੂੰ ਉਮੀਦ ਹੈ ਕਿ ਉਹਨਾਂ ਦੇ ਤਜਰਬੇ ਦਾ aam aadmi party ਨੂੰ ਫਾਇਦਾ ਹੋਊਗਾ। ਔਰ ਮੈਂ ਸਭ ਤੋਂ ਪਹਿਲਾਂ ਮੈਂ ਸ਼ਾਮਲ ਕਰਦਾ, ਉਸ ਤੋਂ ਬਾਅਦ ਫਿਰ ਕੋਹਲੀ ਸਾਹਿਬ ਆਪਣੇ ਪ੍ਰੋਫਾਈਲ ਬਾਰੇ ਦੱਸ ਦੇਣਗੇ। ਕੋਹਲੀ ਸਾਹਿਬ, welcome,
Thank you ਜੀ, thank you, thank you sir.
ਸਵਾਗਤ ਹੈ ਸਰ। ਮੈਂ ਕਹੂੰਗਾ ajitpal kohli ਜੀ ਨੂੰ ਕਿ ਉਹ ਆਪਣੇ ਪ੍ਰੋਫਾਈਲ ਔਰ ਪਰਿਵਾਰ ਬਾਰੇ ਜਾਂ ਰਾਜਨੀਤਿਕ ਜੀਵਨ ਜੋ ਹੈ ਉਹਦੇ ਬਾਰੇ ਦੱਸ ਦੇਣ, ਪਲੀਜ਼।
ਪੋਸਟ ਇੰਡੀਪੈਂਡੈਂਸ ਉੱਨੀ ਸੌ ਸੰਤਾਲੀ ਦੇ ਵਿੱਚੋਂ ਸਾਡੇ ਦਾਦਾ ਜੀ ਪਾਕਿਸਤਾਨ ਤੋਂ ਪਟਿਆਲੇ ਆ ਕੇ ਵਸੇ ਜੀ, ਤੇ ਉੱਨੀ ਸੌ ਬਾਹਠ ਦੇ ਵਿੱਚ ਉਹ patiala ਕਮੇਟੀ ਦੇ ਐਮ ਸੀ ਚੁਣੇ ਗਏ, ਪ੍ਰਧਾਨ ਵੀ ਰਹੇ ਕਮੇਟੀ ਦੇ। ਸਤਾਹਠ ਤੇ ਸਤੱਤਰ ਦੇ ਵਿੱਚ ਐਮ ਐਲ ਏ ਬਣੇ, ਮਿਨਿਸਟਰ ਬਣੇ। ਮੇਰੇ ਫਾਦਰ ਸਾਹਿਬ ਉਹ ਵੀ ਐਮ ਸੀ ਉੱਥੋਂ ਇਲੈਕਸ਼ਨ ਲੜੇ, ਜਿੱਤੇ। ਸਤਾਨਵੇਂ ਦੇ ਵਿੱਚ ਐਮ ਐਲ ਏ ਬਣ ਕੇ ਮਿਨਿਸਟਰ ਵੀ ਬਣੇ ਜੀ। So I'm a third generation ਜਿਹੜਾ ਹੈ ਅਸੀਂ Akali Dal ਨਾਲ ਜੁੜੇ ਹੋਏ ਸੀ। ਸੱਤਰ ਸਾਲ ਦੇ ਇਤਿਹਾਸ ਦੇ ਵਿੱਚ ਪਟਿਆਲੇ ਸ਼ਹਿਰ ਦੇ ਵਿੱਚ ਇਲੈਕਸ਼ਨਾਂ ਵੀ ਲੜੀਆਂ ਤੇ ਲੋਕਾਂ ਦੇ ਨਾਲ ਗਰਾਊਂਡ ਲੈਵਲ ਤੇ ਜੁੜ ਕੇ ਰਹੇ। ਬਸ ਜਿਵੇਂ ਕਹਿੰਦੇ ਵੀ ਸੈਚੂਰੇਸ਼ਨ ਆ ਜਾਂਦੀ ਹੈ ਜੀ, ਮੈਂ ਦੇਖ ਰਿਹਾ ਬਹੁਤ ਲੰਬੇ ਸਮੇਂ ਤੋਂ ਕਿ there has been a paradigm shift between the Akali Day, Akali Dal of old and Akali Dal of today. ਕਦੇ ਕੋਈ ਠੋਕੋ ਤਾਲੀ ਕਰੀ ਜਾਂਦਾ ਹੈ, ਕੋਈ ਲੰਬੂ ਛੋਟੂ ਕਰੀ ਜਾਂਦਾ ਹੈ। ਇਸ ਸਾਰੇ ਮਾਹੌਲ ਦੇ ਵਿੱਚ I don't subscribe to such you know such politics ਜਿਹੜੀਆਂ ਇਸ ਸਤਰ ਤੇ ਗਿਰ ਜਾਂਦੀਆਂ ਨੇ। ਤੇ ਔਨ the ਕੰਟਰੇਰੀ, ਜੋ ਕੇਜਰੀਵਾਲ ਸਾਹਿਬ ਦਾ, ਮਾਨ ਸਾਹਿਬ ਦਾ ਜੋ ਅਸੀਂ ਦੇਖਿਆ ਕਿ ਇਹਨਾਂ ਨੇ ਸਿਰਫ ਗੱਲ ਕੀਤੀ ਹੈ ਤੇ ਪੰਜਾਬ ਦੀ ਗੱਲ ਕੀਤੀ ਜੀ। ਅੱਜ ਐਵਰੀਬਾਡੀ is ਹਾਊਂਡਿੰਗ ਕੇਜਰੀਵਾਲ, ਚਾਹੇ ਉਹ ਕਾਂਗਰਸੀ ਹੈ, ਚਾਹੇ ਭਾਜਪਾਈ ਹੈ ਤੇ ਚਾਹੇ ਉਹ ਅਕਾਲੀ ਹੈ, because they can see, they can feel the undercurrent which is very strongly against them. He has brought in a fresh ਜਿਹੜਾ ਇੱਕ ਐਵਨਿਊ ਆ ਗਿਆ ਸਾਡੇ ਵਾਸਤੇ ਪੋਲਿਟਿਕਸ ਦੇ ਵਿੱਚ, ਜਿੱਥੇ ਗੱਲ ਹੋ ਰਹੀ ਹੈ ਸੱਚਾਈ ਦੀ, ਗੱਲ ਹੋ ਰਹੀ ਹੈ ਉਹਨਾਂ ਚੀਜ਼ਾਂ ਦੀ ਜਿਹੜੀ he is not promising the moon, ਉਹ ਉਹ ਚੀਜ਼ ਪ੍ਰੋਮਿਸ ਕਰ ਰਹੇ ਨੇ ਜੋ ਡਿਲੀਵਰ ਕਰ ਸਕਦੇ ਨੇ। ਗਰਾਊਂਡਡ, ਰੀਅਲ, ਉਹ ਚੀਜ਼ ਜਿਹੜੀ ਹੈ ਅੱਜ ਸਿਰਫ ਮੈਨੂੰ ਹੀ ਨਹੀਂ, ਮੇਰੇ ਵਰਗੇ ਕਿੰਨੇ ਹੀ ਨੌਜਵਾਨ ਨੇ ਜਿਹੜੇ ਅੱਜ ਉਹਨਾਂ ਨੂੰ ਆਦਰਸ਼ ਮੰਨਦੇ ਨੇ। ਦੇਖੋ, ਪੋਲੀਟੀਕਲ ਬੰਦੇ ਸਾਡੇ ਵਰਗੇ, ਅਸੀਂ we are the role models for the society, for the next generation. ਅਸੀਂ ਸੁਸਾਇਟੀ ਕੁਝ ਬਣਾ ਕੇ ਦੇਣੀ ਹੈ ਅਗਲੀ ਜਨਰੇਸ਼ਨ ਨੂੰ। ਤੇ ਅੱਜ ਇਹ ਤੁਹਾਡੇ ਸਾਹਮਣੇ ਹੀ ਹੈ, ਮੈਂ ਕੀ ਕਹਾਂ, ਕਦੇ ਕੋਈ ਠੋਕੋ ਤਾਲੀ ਕਹੀ ਜਾਂਦਾ ਹੈ, ਕਦੇ ਕੋਈ ਲੰਬੂ ਲਿਟਲ ਕਰੀ ਜਾਂਦਾ। ਆ ਆ ਆ ਇਹ ਸੁਸਾਇਟੀ ਨੂੰ ਅਸੀਂ ਕੀ ਮੈਸੇਜ ਦੇ ਰਹੇ ਹਾਂ? ਅਸੀਂ ਨੌਜਵਾਨੀ ਨੂੰ ਕੀ ਮੈਸੇਜ ਦੇ ਰਹੇ ਹਾਂ? ਸਾਡਾ ਸਤਰ politics the, we should be talking about the grievances of the people and how to address them. ਅੱਜ ਦਿੱਲੀ ਦੇ ਵਿੱਚ ਤੁਸੀਂ ਦੇਖੋ, ਗਰੀਬ ਬੰਦਾ, ਮਾਂ-ਬਾਪ ਜਦੋਂ ਬੱਚਾ ਹੁੰਦਾ ਨਾ, ਉਹਨਾਂ ਨੂੰ ਟੈਨਸ਼ਨ ਇਸ ਗੱਲ ਦੀ ਹੋ ਜਾਂਦੀ ਹੈ, ਇਹ ਵੱਡਾ ਹੋਊਗਾ, ਇਹਨੂੰ ਪੜ੍ਹਾਵਾਂਗੇ ਕਿੱਥੋਂ, ਖਵਾਵਾਂਗੇ ਕਿੱਥੋਂ। ਸਾਡੇ ਵੀ ਖਾਬ ਨੇ ਬੱਚਿਆਂ ਦੇ ਵਾਸਤੇ, ਕੀ ਮਾਹੌਲ ਦੇ ਕੇ ਜਾ ਰਹੇ ਹਾਂ ਅਗਲੀ ਜਨਰੇਸ਼ਨ ਵਾਸਤੇ, ਅਸੀਂ ਕੀ punjab ਛੱਡ ਕੇ ਜਾਵਾਂਗੇ। ਸੋ ਅੱਜ ਉਹ ਸਾਰੀਆਂ ਗੱਲਾਂ ਨੂੰ ਵਿਚਾਰਦੇ ਹੋਏ ਅਸੀਂ ਆਪਣਾ ਜਿਹੜਾ ਸੱਤਰ ਸਾਲ ਦਾ ਪੁਰਾਣਾ ਘਰ, ਅਸੀਂ ਅੱਜ ਉਹਨਾਂ ਦੇ ਅੱਗੇ ਹੱਥ ਬੰਨੇ। ਤੁਹਾਡਾ ਬਹੁਤ ਬਹੁਤ ਧੰਨਵਾਦ, but we will not subscribe to your way of politics. ਸਾਡੀ ਜਿੱਥੇ ਸੈਚੂਰੇਸ਼ਨ ਸੀਗੀ, ਵੀਵ ਹੈਡ ਇਨਫ, ਤੇ ਅਸੀਂ ਇੱਕ ਨਵੇਂ ਸਿਰੇ ਤੋਂ ਅੱਜ ਇਹਨਾਂ ਦੇ ਘਰ ਆਏ ਹਾਂ, aam aadmi party ਦੇ ਘਰ।
ਸੱਦੇ ਤੇ ਜਿਹੜਾ ਭਾਰੀ ਗਿਣਤੀ ਦੇ ਵਿੱਚ ਸਾਨੂੰ ਕਵਰ ਕਰਨ ਲਈ ਆਉਂਦੇ ਹੋ, ਇਹਦੇ ਲਈ ਤੁਹਾਡਾ ਧੰਨਵਾਦ। aam aadmi party ਦੇ ਪਰਿਵਾਰ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਡਿਸਟ੍ਰਿਕਟ ਵਾਈਜ਼, ਤਹਿਸੀਲ ਵਾਈਜ਼, ਪਿੰਡ ਵਾਈਜ਼ ਬਹੁਤ ਸਾਰੀਆਂ ਜੁਆਇਨਿੰਗਸ ਹੋ ਰਹੀਆਂ ਨੇ। ਚੰਗੇ ਲੋਕ ਜਿਹੜੇ ਨੇ ਉਹ ਇਸ ਗੱਲ ਦਾ ਯਕੀਨ ਲੈ ਕੇ, ਭਰੋਸਾ ਲੈ ਕੇ ਕਿ ਆਓ ਆਪਾਂ ਵੀ punjab ਨੂੰ ਦੁਬਾਰਾ punjab ਬਣਾਉਣ ਦੀ ਲੜਾਈ ਦੇ ਵਿੱਚ ਹਿੱਸਾ ਪਾਈਏ, ਇਹ ਸੋਚ ਕੇ ਪਾਰਟੀ ਜੁਆਇਨ ਕਰ ਰਹੇ ਨੇ। ਹਰ ਰੋਜ਼ ਜੁਆਇਨਿੰਗ ਦੀਆਂ ਖਬਰਾਂ ਤੁਹਾਡੀਆਂ ਕਲਮਾਂ ਰਾਹੀਂ, ਤੁਹਾਡੇ ਕੈਮਰੇ ਰਾਹੀਂ ਦੇਖਣ ਨੂੰ ਮਿਲਦੀਆਂ ਨੇ। ਅੱਜ aam aadmi party 'ਚ ਇੱਕ ਐਸੀ ਸ਼ਖਸੀਅਤ ਸ਼ਾਮਿਲ ਹੋ ਰਹੀ ਹੈ ਜਿਹੜੇ ਕਿ ਮੁੱਖ ਮੰਤਰੀ ਸਾਬਕਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਹਲਕੇ ਤੋਂ ਨੇ, patiala ਤੋਂ, patiala ਸ਼ਹਿਰੀ। ਤੇ ਪਟਿਆਲੇ ਦੇ ਵਿੱਚ ਇਸ ਪਰਿਵਾਰ ਦਾ ਸਮਾਜਿਕ ਕੰਮਾਂ 'ਚ ਨਾਮ ਹੈ। ਮੇਰਾ ਮਤਲਬ ਹੈ ajitpal kohli ਜੀ, ਜਿਹੜੇ ਕਿ ਮੇਅਰ ਵੀ ਰਹੇ ਨੇ ਪਟਿਆਲੇ ਦੇ, ਤੇ ਇਹਨਾਂ ਦੇ ਪਿਤਾ ਜੀ surjit kohli ਜੀ, ਉਹ ਵੀ ਸਮਾਜ ਦੀ ਸੇਵਾ ਦੇ ਵਿੱਚ ਬੜਾ ਯੋਗਦਾਨ ਉਹਨਾਂ ਦਾ। ਸੋ ਉਹ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਸਾਨੂੰ ਉਮੀਦ ਹੈ ਕਿ ਉਹਨਾਂ ਦੇ ਤਜਰਬੇ ਦਾ aam aadmi party ਨੂੰ ਫਾਇਦਾ ਹੋਊਗਾ। ਔਰ ਮੈਂ ਸਭ ਤੋਂ ਪਹਿਲਾਂ ਮੈਂ ਸ਼ਾਮਲ ਕਰਦਾ, ਉਸ ਤੋਂ ਬਾਅਦ ਫਿਰ ਕੋਹਲੀ ਸਾਹਿਬ ਆਪਣੇ ਪ੍ਰੋਫਾਈਲ ਬਾਰੇ ਦੱਸ ਦੇਣਗੇ। ਕੋਹਲੀ ਸਾਹਿਬ, welcome,
Thank you ਜੀ, thank you, thank you sir.
ਸਵਾਗਤ ਹੈ ਸਰ। ਮੈਂ ਕਹੂੰਗਾ ajitpal kohli ਜੀ ਨੂੰ ਕਿ ਉਹ ਆਪਣੇ ਪ੍ਰੋਫਾਈਲ ਔਰ ਪਰਿਵਾਰ ਬਾਰੇ ਜਾਂ ਰਾਜਨੀਤਿਕ ਜੀਵਨ ਜੋ ਹੈ ਉਹਦੇ ਬਾਰੇ ਦੱਸ ਦੇਣ ਪਲੀਜ਼।
ਪੋਸਟ ਇੰਡੀਪੈਂਡੈਂਸ ਉੱਨੀ ਸੌ ਸੰਤਾਲੀ ਦੇ ਵਿੱਚੋਂ ਸਾਡੇ ਦਾਦਾ ਜੀ ਪਾਕਿਸਤਾਨ ਤੋਂ ਪਟਿਆਲੇ ਆ ਕੇ ਵਸੇ ਜੀ, ਤੇ ਉੱਨੀ ਸੌ ਬਾਹਠ ਦੇ ਵਿੱਚ ਉਹ patiala ਕਮੇਟੀ ਦੇ ਐਮ ਸੀ ਚੁਣੇ ਗਏ, ਪ੍ਰਧਾਨ ਵੀ ਰਹੇ ਕਮੇਟੀ ਦੇ। ਸਤਾਹਠ ਤੇ ਸਤੱਤਰ ਦੇ ਵਿੱਚ ਐਮ ਐਲ ਏ ਬਣੇ, ਮਿਨਿਸਟਰ ਬਣੇ। ਮੇਰੇ ਫਾਦਰ ਸਾਹਿਬ ਉਹ ਵੀ ਐਮ ਸੀ ਉੱਥੋਂ ਇਲੈਕਸ਼ਨ ਲੜੇ, ਜਿੱਤੇ। ਸਤਾਨਵੇਂ ਦੇ ਵਿੱਚ ਐਮ ਐਲ ਏ ਬਣ ਕੇ ਮਿਨਿਸਟਰ ਵੀ ਬਣੇ ਜੀ। So I'm a third generation ਜਿਹੜਾ ਹੈ ਅਸੀਂ Akali Dal ਨਾਲ ਜੁੜੇ ਹੋਏ ਸੀ। ਸੱਤਰ ਸਾਲ ਦੇ ਇਤਿਹਾਸ ਦੇ ਵਿੱਚ ਪਟਿਆਲੇ ਸ਼ਹਿਰ ਦੇ ਵਿੱਚ ਇਲੈਕਸ਼ਨਾਂ ਵੀ ਲੜੀਆਂ ਤੇ ਲੋਕਾਂ ਦੇ ਨਾਲ ਗਰਾਊਂਡ ਲੈਵਲ ਤੇ ਜੁੜ ਕੇ ਰਹੇ। ਬਸ ਜਿਵੇਂ ਕਹਿੰਦੇ ਵੀ ਸੈਚੂਰੇਸ਼ਨ ਆ ਜਾਂਦੀ ਹੈ ਜੀ। ਮੈਂ ਦੇਖ ਰਿਹਾ ਬਹੁਤ ਲੰਬੇ ਸਮੇਂ ਤੋਂ ਕਿ there has been a paradigm shift between the Akali Day, Akali Dal of old and Akali Dal of today. ਕਦੇ ਕੋਈ ਠੋਕੋ ਤਾਲੀ ਕਰੀ ਜਾਂਦਾ ਹੈ, ਕੋਈ ਲੰਬੂ ਛੋਟੂ ਕਰੀ ਜਾਂਦਾ ਹੈ, ਇਸ ਸਾਰੇ ਮਾਹੌਲ ਦੇ ਵਿੱਚ I don't subscribe to such you know such politics ਜਿਹੜੀਆਂ ਇਸ ਸਤਰ ਤੇ ਗਿਰ ਜਾਂਦੀਆਂ ਨੇ। ਤੇ ਔਨ the ਕੰਟਰੇਰੀ, ਜੋ ਕੇਜਰੀਵਾਲ ਸਾਹਿਬ ਦਾ, ਮਾਨ ਸਾਹਿਬ ਦਾ ਜੋ ਅਸੀਂ ਦੇਖਿਆ ਕਿ ਇਹਨਾਂ ਨੇ ਸਿਰਫ ਗੱਲ ਕੀਤੀ ਹੈ ਤੇ ਪੰਜਾਬ ਦੀ ਗੱਲ ਕੀਤੀ ਜੀ। ਅੱਜ ਐਵਰੀਬਾਡੀ is ਹਾਊਂਡਿੰਗ ਕੇਜਰੀਵਾਲ, ਚਾਹੇ ਉਹ ਕਾਂਗਰਸੀ ਹੈ, ਚਾਹੇ ਭਾਜਪਾਈ ਹੈ ਤੇ ਚਾਹੇ ਉਹ ਅਕਾਲੀ ਹੈ, because they can see, they can feel the undercurrent which is very strongly against them. He has brought in a fresh ਜਿਹੜਾ ਇੱਕ ਐਵਨਿਊ ਆ ਗਿਆ ਸਾਡੇ ਵਾਸਤੇ ਪੋਲਿਟਿਕਸ ਦੇ ਵਿੱਚ, ਜਿੱਥੇ ਗੱਲ ਹੋ ਰਹੀ ਹੈ ਸੱਚਾਈ ਦੀ, ਗੱਲ ਹੋ ਰਹੀ ਹੈ ਉਹਨਾਂ ਚੀਜ਼ਾਂ ਦੀ ਜਿਹੜੀ he is not promising the moon, ਉਹ ਉਹ ਚੀਜ਼ ਪ੍ਰੋਮਿਸ ਕਰ ਰਹੇ ਨੇ ਜੋ ਡਿਲੀਵਰ ਕਰ ਸਕਦੇ ਨੇ। ਗਰਾਊਂਡਡ, ਰੀਅਲ, ਉਹ ਚੀਜ਼ ਜਿਹੜੀ ਹੈ ਅੱਜ ਸਿਰਫ ਮੈਨੂੰ ਹੀ ਨਹੀਂ, ਮੇਰੇ ਵਰਗੇ ਕਿੰਨੇ ਹੀ ਨੌਜਵਾਨ ਨੇ ਜਿਹੜੇ ਅੱਜ ਉਹਨਾਂ ਨੂੰ ਆਦਰਸ਼ ਮੰਨਦੇ ਨੇ। ਦੇਖੋ, ਪੋਲੀਟੀਕਲ ਬੰਦੇ ਸਾਡੇ ਵਰਗੇ, ਅਸੀਂ we are the role models for the society, for the next generation. ਅਸੀਂ ਸੁਸਾਇਟੀ ਕੁਝ ਬਣਾ ਕੇ ਦੇਣੀ ਹੈ ਅਗਲੀ ਜਨਰੇਸ਼ਨ ਨੂੰ। ਤੇ ਅੱਜ ਇਹ ਤੁਹਾਡੇ ਸਾਹਮਣੇ ਹੀ ਹੈ, ਮੈਂ ਕੀ ਕਹਾਂ, ਕਦੇ ਕੋਈ ਠੋਕੋ ਤਾਲੀ ਕਹੀ ਜਾਂਦਾ ਹੈ, ਕਦੇ ਕੋਈ ਲੰਬੂ ਲਿਟਲ ਕਰੀ ਜਾਂਦਾ। ਆ ਆ ਆ ਇਹ ਸੁਸਾਇਟੀ ਨੂੰ ਅਸੀਂ ਕੀ ਮੈਸੇਜ ਦੇ ਰਹੇ ਹਾਂ? ਅਸੀਂ ਨੌਜਵਾਨੀ ਨੂੰ ਕੀ ਮੈਸੇਜ ਦੇ ਰਹੇ ਹਾਂ? ਸਾਡਾ ਸਤਰ politics the, we should be talking about the grievances of the people and how to address them. ਅੱਜ ਦਿੱਲੀ ਦੇ ਵਿੱਚ ਤੁਸੀਂ ਦੇਖੋ, ਗਰੀਬ ਬੰਦਾ, ਮਾਂ-ਬਾਪ ਜਦੋਂ ਬੱਚਾ ਹੁੰਦਾ ਨਾ, ਉਹਨਾਂ ਨੂੰ ਟੈਨਸ਼ਨ ਇਸ ਗੱਲ ਦੀ ਹੋ ਜਾਂਦੀ ਹੈ, ਇਹ ਵੱਡਾ ਹੋਊਗਾ, ਇਹਨੂੰ ਪੜ੍ਹਾਵਾਂਗੇ ਕਿੱਥੋਂ, ਖਵਾਵਾਂਗੇ ਕਿੱਥੋਂ। ਸਾਡੇ ਵੀ ਖਾਬ ਨੇ ਬੱਚਿਆਂ ਦੇ ਵਾਸਤੇ, ਕੀ ਮਾਹੌਲ ਦੇ ਕੇ ਜਾ ਰਹੇ ਹਾਂ ਅਗਲੀ ਜਨਰੇਸ਼ਨ ਵਾਸਤੇ, ਅਸੀਂ ਕੀ ਪੰਜਾਬ ਛੱਡ ਕੇ ਜਾਵਾਂਗੇ। ਸੋ ਅੱਜ ਉਹ ਸਾਰੀਆਂ ਗੱਲਾਂ ਨੂੰ ਵਿਚਾਰਦੇ ਹੋਏ ਅਸੀਂ ਆਪਣਾ ਜਿਹੜਾ ਸੱਤਰ ਸਾਲ ਦਾ ਪੁਰਾਣਾ ਘਰ, ਅਸੀਂ ਅੱਜ ਉਹਨਾਂ ਦੇ ਅੱਗੇ ਹੱਥ ਬੰਨੇ। ਤੁਹਾਡਾ ਬਹੁਤ ਬਹੁਤ ਧੰਨਵਾਦ, but we will not subscribe to your way of politics. ਸਾਡੀ ਜਿੱਥੇ ਸੈਚੂਰੇਸ਼ਨ ਸੀਗੀ, ਵੀਵ ਹੈਡ ਇਨਫ, ਤੇ ਅਸੀਂ ਇੱਕ ਨਵੇਂ ਸਿਰੇ ਤੋਂ।